ਇਹ ਤਸਵੀਰਾਂ ਉਸੇ ਹੀ ਘਰ ਦੀਆਂ ਨੇ ਜਿੱਥੇ ਪਿਓ ਨੇ ਆਪਣੀ ਧੀ ਦਾ ਵਿਆਹ ਰੱਖਿਆ ਹੋਇਆ ਸੀ ਤੇ ਧੀ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਪੂਰੇ ਘਰ ਨੂੰ ਸ਼ਿੰਗਾਰਿਆ ਗਿਆ ਤੇ ਕੰਨਿਆਦਾਨ ਕਰਨ ਲਈ ਘਰ ਵਿੱਚ ਪੂਰਾ ਇੰਤਜ਼ਾਮ ਕੀਤਾ ਹੋਇਆ। ਘਰ ਵਿੱਚ ਟੈਂਟ ਵੀ ਲੱਗੇ ਹੋਏ ਸਨ ਤੇ ਰਾਤ ਵੇਲੇ ਮਹਿਮਾਨਾਂ ਦੇ ਨਾਲ ਮਿਲ ਕੇ ਘਰਦਿਆਂ ਨੇ ਭੰਗੜੇ ਪਾਏ ਤੇ ਪੂਰੀ ਮਸਤੀ ਕੀਤੀ। ਪਰਿਵਾਰ ਖੁਸ਼ੀ ਦੇ ਨਾਲ ਝੂਮ ਰਿਹਾ ਸੀ, ਪਰ ਇਹ ਵਿਆਹ ਦੀਆਂ ਖੁਸ਼ੀਆਂ ਉਦੋਂ ਧਰੀਆਂ ਧਰਾਈਆਂ ਰਹਿ ਗਈਆਂ ਜਦੋਂ ਵਿਆਹ ਵਾਲੀ ਰਾਤ, ਯਾਨੀ ਕਿ ਵਿਆਹ ਤੋਂ ਪਹਿਲਾਂ ਇੱਕ ਰਾਤ ਲਾੜੇ ਦੀ ਥਾਂ ਘਰ ਦੇ ਵਿੱਚ ਕੁੜੀ ਦਾ ਚਾਚਾ ਧੱਕੇ ਦੇ ਨਾਲ ਵੜ ਆਇਆ ਤੇ ਫਿਰ ਉਸਨੇ ਘਰ ਉੱਤੇ ਧਾਵਾ ਬੋਲ ਦਿੱਤਾ, ਪੂਰੇ ਘਰ ਦੀ ਭੰਨਤੋੜ ਕਰ ਦਿੱਤੀ। ਹਮਲੇ ਦੌਰਾਨ ਪਰਿਵਾਰ ਮੈਂਬਰਾਂ ਨੂੰ ਸੱਟਾਂ ਵੱਜੀਆਂ। ਇਸੇ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਵਿਆਹ ਵਾਲੀ ਕੁੜੀ ਪੂਜਾ ਨੇ ਦੱਸਿਆ ਕਿ ਉਸ ਦੇ ਸ਼ਰੀਕ ਚਾਚੇ ਨੇ ਬਾਹਰੋਂ ਮੁੰਡੇ ਮੰਗਵਾ ਕੇ ਉਸ ਦੇ ਘਰ ਉੱਤੇ ਹਮਲਾ ਕਰ ਦਿੱਤਾ।
ਕੀ ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਪੂਜਾ।
ਹੈ?
ਪੂਜਾ।
ਕਿਉਂਕਿ ਅੱਜ ਤੁਹਾਡਾ ਵਿਆਹ ਸੀਗਾ?
ਹਾਂਜੀ।
ਬਰਾਤ ਹੋਣੀ ਸੀ?
ਹਾਂਜੀ।
ਤੇ ਕੀ ਹੋਇਆ ਕੀ?
ਰਾਤ ਕਾਫੀ ਲੜਾਈ ਹੋਈ, ਨੱਚਦੇ ਨੱਚਦੇ ਲੜ ਪਏ ਇੱਕ ਦੂਜੇ ਨਾਲ।
ਕਿੰਨਾ ਕੁ ਜਿਹੜਾ ਹੰਗਾਮਾ ਹੋਇਆ?
ਕਾਫੀ ਹੰਗਾਮਾ ਹੋਇਆ।
ਕਿਹਨਾਂ ਨੇ ਕੀਤਾ ਹੰਗਾਮਾ?
ਮੇਰੇ ਵੱਡੇ ਪਾਪਾ ਨੇ ਔਰ ਉਹਨਾਂ ਦੇ ਬੱਚਿਆਂ ਨੇ।
ਕੀ ਲੱਗਦਾ ਸੀ ਵੱਡੇ ਪਾਇਆ?
ਤਾਇਆ ਔਰ ਤਾਏ ਦੇ ਮੁੰਡੇ।
ਵਿਆਹ ਦੇ ਵਿੱਚ ਭਾਗਵਾਈ ਕਿਸ ਤਰ੍ਹਾਂ ਹੈ?
ਹਾਂਜੀ, ਨੱਚਦੇ ਨੱਚਦੇ ਇੱਕ ਦੂਜੇ ਦੇ ਗਲ ਪੈ ਗਏ ਔਰ ਤਾਏ ਹੋਰਾਂ ਨੇ ਮਤਲਬ ਕਿ ਘਰੋਂ ਕਿਰਪਾਨਾਂ ਕੱਢੀਆਂ, ਇੱਟਾਂ ਉੱਟਾਂ ਚਲਾਉਣ ਲੱਗ ਗਏ। ਨਾਲ ਦੇ ਪਿੰਡ ਦੇ ਮੁੰਡੇ ਸੱਦੇ, ਉਹਨਾਂ ਨੇ ਇੱਟਾਂ ਰੋੜੇ ਚਲਾਏ ਔਰ ਮੇਰੇ ਮਾਮੇ ਨੂੰ ਘਾਇਲ ਕਰ ਦਿੱਤਾ।
ਕਿੰਨੀ ਕੁ ਗੁੰਡਾਗਰਦੀ ਹੋਈ, ਕਿੰਨੇ ਕੁ ਜ਼ਖਮੀ ਹੋਏ?
ਤਿੰਨ ਜਣੇ, ਤਿੰਨ ਚਾਰ ਜਣੇ।
ਹੈ ਤੇ ਚਾਰ ਜਣੇ ਕੀ ਬਰਾਤੀ ਜ਼ਖਮੀ ਹੋਏ ਨੇ ਜਿਹੜੇ ਆਏ ਸੀ?
ਹਾਂਜੀ। ਹਾਂਜੀ, ਸਾਡੇ ਭਰਾ ਨੇ, ਮੇਰੇ ਮਾਮਾ ਜੀ ਔਰ ਮੇਰੇ ਮੰਮਾ, ਮੇਰੇ ਪਾਪਾ ਔਰ ਮੇਰੇ ਦੀਦੀ ਹੋਣੀ, ਛੋਟੇ ਛੋਟੇ ਬੱਚਿਆਂ ਤੱਕ ਸੱਟਾਂ ਲਾਈਆਂ ਹੋਈਆਂ।
ਹੈ ਹੂੰ ਹੂੰ ਇੱਟਾਂ ਰੋੜੇ ਚਲਾਏ ਸ਼ੁਰੂ ਕਰ ਨੱਚਦੇ ਟੱਪਦੇ ਹੋਇਆ ਹੰਗਾਮਾ?
ਹਾਂਜੀ। ਹਾਂਜੀ।
ਕੀ ਨੱਚ ਰਹੇ ਸੀ?
ਹਾਂਜੀ।
ਠੀਕ, ਹੁਣ ਕੀ ਕਾਰਵਾਈ ਤੇ ਮੰਗੇ ਤੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਹਾਂਜੀ।
ਰੀਨਾ।
ਨਹੀਂ ਨਾ, ਕਿੱਥੋਂ ਦੇ ਰਹਿਣ ਵਾਲੇ?
ਮੈਂ ਪਿੰਡ ਪੀਰਾਂ ਵਾਲੇ ਤੋਂ।
ਹੈ ਤੇ ਜਿਹੜਾ ਹੰਗਾਮਾ ਹੋਇਆ, ਕੀ ਹੋਇਆ, ਕੀ ਸੀਗਾ ਤੁਹਾਡੇ ਘਰੇ, ਕੀ ਰੱਖਿਆ ਹੈ?
ਵੇ ਸ਼ਾਦੀ ਬੇਟੀ ਦੀ।
ਬੇਟੀ ਦੀ ਸ਼ਾਦੀ ਕੀ ਹੋਇਆ?
ਹਾਂਜੀ ਹਾਂਜੀ। ਤੇ ਬਸ ਇਹ ਨੱਚ ਟੱਪ ਰਹੇ ਸੀ ਤੇ ਉਸ ਤੋਂ ਬਾਅਦ ਇਹਨਾਂ ਸਾਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ।
ਬਰਾਤ ਆਉਣੀ ਸੀ?
ਹਾਂਜੀ।
ਕਿੰਨੇ ਵਜੇ ਆਉਣੀ ਸੀ ਬਰਾਤ?
ਬਰਾਤ ਆਣੀ ਸਾਡੀ ਬਾਰਾਂ ਵਜੇ।
ਅੱਜ ਇਹ ਰਾਤ ਨੂੰ ਹੋਇਆ?
ਹਾਂਜੀ। ਰਾਤ ਨੂੰ ਆਇਆ, ਰਾਤ ਨੂੰ ਦੋ ਵਜੇ ਦਾ ਟਾਈਮ।
ਕਿਹਨਾਂ ਨੇ ਕੀਤਾ, ਕਿਵੇਂ ਹੰਗਾਮਾ?
ਮੇਰੇ ਜੇਠ ਰਾਂ ਕੀਤਾ ਵੀ ਉਹ ਨਾਲ ਮੁੰਡੇ ਲੈ ਕੇ ਪਿੰਡ ਦੇ ਵੀ, ਇੱਕ ਨਾ ਪਤਾ ਨੀ ਕੀ ਉਹਨਾਂ ਦਾ ਨਾਮ ਨੀ ਮੈਂ ਜਾਣਦੀ।
ਕੁਝ ਬੰਦੇ ਹੈਗੇ ਹਥਿਆਰ ਫੜੇ?
ਹਾਂਜੀ। ਹਾਂਜੀ, ਇਹਨਾਂ ਕਿਰਪਾਨ ਫੜੀ ਸੀ, ਉਹ ਮਾਰੀ ਮੇਰੇ ਵੱਡੇ ਭਰਾ ਦੇ, ਬਹੁਤ ਜ਼ਿਆਦਾ ਸੱਟ ਲੱਗੀ ਆ।
ਹੰਗਾਮਾ ਨੱਚਦਾ ਟਾਈਮ ਹੋਇਆ, ਕਿਸ ਤਰ੍ਹਾਂ ਹੋਇਆ?
ਹਾਂਜੀ, ਨੱਚਦਿਆਂ।
ਨੱਚ ਟੱਪ ਰਹੇ ਸੀ?
ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਜਿਹੜੀ ਇਹ ਵਿਆਹ ਦੇ ਵਿੱਚ ਪਾ
ਇਹ ਉਹਨਾਂ ਨੇ ਪਹਿਲਾਂ ਪਲਾਨ ਬਣਾਇਆ ਹੋਇਆ ਸੀ, ਸਾਨੂੰ ਨਹੀਂ ਪਤਾ, ਸਾਨੂੰ ਪਿੰਡ ਵਾਲੇ ਦੱਸਦੇ ਸੀ ਤੁਹਾਡੇ ਵਿਆਹ 'ਚ ਇਹਨਾਂ ਇਸ ਤਰ੍ਹਾਂ ਕਰਨਾ। ਅਸੀਂ ਵਿਸ਼ਵਾਸ ਨਹੀਂ ਕੀਤਾ, ਫਿਰ ਵੀ ਅਸੀਂ ਇਹਨਾਂ ਨੂੰ ਸੱਦ ਲਿਆ।
ਇਹਨਾਂ ਰਾਤ
ਹਾਂ, ਤੇ ਇਹਨਾਂ ਰਲ ਕੇ ਪਿੰਡ ਦੇ ਮੁੰਡੇ ਬੁਲਾ ਲੈ ਤੇ ਸਾਡੇ ਨਾਲ ਇਸ ਤਰ੍ਹਾਂ ਕੀਤਾ ਇਹਨਾਂ।
ਹੁਣ ਕੀ
ਹੁਣ ਸਾਡੀ ਮੰਗ ਜਿਹੜਾ ਸਾਡਾ ਟੁੱਟਾ ਭੱਜਾ ਸਮਾਨ ਤੇ ਮੇਰੇ ਪੈਸੇ ਡਿੱਗੇ ਮੇਰੀ ਉਹ ਵੀ ਦੇਣ, ਤੇ ਜਿਹੜੇ ਸਾਡੀ ਸੋਨੇ ਦੀ ਗੁੜੀਆ ਤੇ ਮੇਰੇ ਭਰਾ ਦੀ ਆਈ ਨਵੀਂ ਵਿਆਹੀ ਕੁੜੀ, ਉਹਦੇ ਟੋਪਸੇ ਨਾਲ ਡਿੱਗੇ ਨੇ, ਉਹ ਵੀ ਲੈਣੇ ਆ ਮੈਂ।
ਇੰਨਾ ਕੁ ਹੰਗਾਮਾ ਹੋਇਆ?
ਹਾਂਜੀ।
ਉਧਰ ਸਿਵਲ ਹਸਪਤਾਲ ਦੇ ਡਾਕਟਰ ਸ਼ਿਵਮ ਸਿੰਗਲਾ ਹੋਰਾਂ ਨੇ ਦੱਸਿਆ ਕਿ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ।
ਜਿਹੜੇ ਆਪਣੇ ਹੰਗਾਮੇ ਦੇ ਵਿੱਚ ਜ਼ਖਮੀ ਹੋਏ ਨੇ, ਕਿੰਨੇ ਸਾਰੇ ਇੱਥੇ ਆਏ ਨੇ ਪੇਸ਼ੈਂਟ?
ਸਾਡੇ ਕੋਲ ਇੱਕ ਪੇਸ਼ੈਂਟ ਆਇਆ, ਜੱਸਾ ਨਾਂ ਹੈ ਉਹਦਾ, ਤੇ ਉ- ਉਹਨਾਂ ਨੇ ਦੱਸਿਆ ਕਿ ਸਾਡੇ ਪੀਰ ਕੇ ਲੜਾਈ ਹੋਈ ਹੈ ਤੇ ਉਹਨੇ ਨਾ ਆ ਕੇ ਪਰਚਾ ਕਟਾਇਆ ਸੀ, ਨਾ ਪਰਚਾ ਕੱਟਤਾ।
ਹਾਂਜੀ। ਇੱਕ ਹੀ ਜ਼ਖਮੀ ਹੋਇਆ?
ਹਾਂਜੀ।
ਠੀਕ ਹੈ, ਦਾਖਲ ਕਰ ਲਿਆ ਸਰ ਵੈਸੇ ਤਾਂ?
ਨਹੀਂ, ਹਾਲੇ ਤਾਂ ਇੱਕ ਵਾਰੀ ਉਹਦੇ ਐਕਸਰੇ ਕਰਾਉਣ ਲਈ ਭੇਜਿਆ। ਐਕਸਰੇ ਵੇਖ ਕੇ ਵੇਖਦੇ ਹਾਂ, ਕੋਈ ਦਿੱਕਤ ਆਈ ਤਾਂ ਦਾਖਲ ਕਰ ਲਾਂਗੇ।
ਇਸ ਮੌਕੇ ਪੀੜਤ ਪਰਿਵਾਰ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਇਹਨਾਂ ਮੁਲਜ਼ਮਾਂ ਨੂੰ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟਦੀ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।